ਇੱਕ ਆ ਕੱਲ੍ਹ ਦਾ ਇੱਕ ਬਿਆਨ ਚੱਲਣ ਡਿਆ, ਸ਼ਾਇਦ ਤੁਸੀਂ ਪੜ੍ਹਿਆ ਹੋਵੇ, ਕੁਲਵੰਤ ਧਾਰੀਵਾਲ ਆ ਕੋਈ, ਮੈਂ ਜਾਣਦਾ ਤੇ ਨਹੀਂ ਪਰ ਨੈੱਟ ਤੇ ਪੜ੍ਹਿਆ, ਸੋਸ਼ਲ ਮੀਡੀਆ ਤੇ ਕੋਈ ਕੈਂਸਰ ਕੇਅਰ ਉਹ ਚਲਾਉਂਦੇ। ਚਲੋ ਚੰਗਾ ਕੰਮ ਕਰਦੇ ਹੋਣਗੇ, ਮੈਂ ਇਸ ਚੱਕਰ 'ਚ ਨਹੀਂ ਪੈਂਦਾ। ਉਹਦਾ ਇੱਕ ਬਿਆਨ ਆ ਕਿ ਪਿੰਡਾਂ 'ਚ 5-5 ਗੁਰਦੁਆਰੇ ਬਣਾ ਦਿੱਤੇ, ਡਿਸਪੈਂਸਰੀ ਤੇ ਸਕੂਲ ਨਹੀਂ ਬਣਿਆ ਸਿੱਖਾਂ ਕੋਲ। ਤੁਸੀਂ ਜਵਾਬ ਦਿਓ, ਸਕੂਲ ਤੇ ਡਿਸਪੈਂਸਰੀਆਂ ਬਣਾਉਣਾ ਗੁਰਦੁਆਰਿਆਂ ਦਾ ਕੰਮ ਹੈ ਕਿ ਸਰਕਾਰਾਂ ਦਾ ਕੰਮ ਹੈ ਭਲਾ? ਟੈਕਸ ਗੁਰਦੁਆਰੇ ਨੂੰ ਦਿੰਦੇ ਜੇ ਕਿ ਸਰਕਾਰ ਨੂੰ ਦਿੰਦੇ ਜੇ? ਸਵੇਰੇ ਚਾਹ ਪੀਂਦੇ ਜੇ ਨਾ, ਪੱਤੀ ਦਾ ਵੀ ਟੈਕਸ ਆ। ਸਵੇਰੇ ਉੱਠ ਕੇ ਬ੍ਰਸ਼ ਕਰਦੇ ਜੇ ਨਾ, ਉਹ ਜਿਹੜੀ ਪੇਸਟ ਲਾਉਂਦੇ ਜੇ ਉਹਦਾ ਵੀ ਟੈਕਸ ਦਿੰਦੇ ਜੇ। ਘਰੋਂ ਨਿਕਲਦੇ ਜਦੋਂ ਕਿੱਕ ਮਾਰਦੇ ਜੇ ਮੋਟਰਸਾਈਕਲ ਨੂੰ, ਉਦੋਂ ਵੀ ਟੈਕਸ ਪੈ ਜਾਂਦਾ। ਗੱਡੀ ਦੀ ਸੈਲਫ ਮਾਰਦੇ ਜੇ, ਟੈਕਸ ਉਦੋਂ ਪੈ ਜਾਂਦਾ। ਪੈਟਰੋਲ ਡੀਜ਼ਲ ਪਾਉਂਦੇ ਜੇ, ਟੈਕਸ ਉਦੋਂ ਪੈ ਜਾਂਦਾ। ਨਿਆਣਾ ਪਹਿਲੇ ਦਿਨ ਸਕੂਲੇ ਪੜ੍ਹਨੇ ਪੈ ਜਾਓ, ਸਰਕਾਰੀ ਟੈਕਸ ਉਦੋਂ ਪੈ ਜਾਂਦਾ। ਟੈਕਸ ਖਾਵੇ ਸਰਕਾਰ, ਡਿਸਪੈਂਸਰੀਆਂ ਤੇ ਹਸਪਤਾਲ ਤੇ ਸਕੂਲ ਬਣਾਉਣ ਗੁਰਦੁਆਰਿਆਂ ਵਾਲੇ। ਵੈਸੇ ਵੀ ਅੱਜ ਕੱਲ੍ਹ ਜਿਹੜੇ ਸੇਵਾ ਕਰਨ ਵਾਲੇ NGO ਬਣੇ ਆ ਨਾ, ਗੁੱਸਾ ਨਾ ਕਰਿਓ, NGO ਸਮਝਦੇ NGO, ਇਹਨਾਂ ਚੋਂ 90-95% ਤੇ ਉਹ ਆ ਜਿਹੜੇ ਕੱਟੜ ਕਾਮਰੇਡ ਆ। ਇਹਨਾਂ ਨੂੰ ਪਹਿਲੇ ਨੰਬਰ ਤੇ ਚੁੱਭਦਾ ਹੀ ਗੁਰਦੁਆਰਾ ਵਾ। ਮੈਂ ਕੁੱਲ ਭਾਰਤ ਘੁੰਮ ਕੇ ਵੇਖਿਆ, ਯੂਪੀ ਦੇ ਗਰੀਬ ਇਲਾਕੇ ਵੇਖਿਆ, ਬੰਗਾਲ ਦੇ ਕਲਕੱਤੇ ਚਲੇ ਜਾਓ, ਬੜੇ ਲੋਕੀ ਗਰੀਬ ਆ, ਉਥੇ ਮੰਦਰ ਬਣੇ, ਕਦੀ ਕਿਸੇ ਹਿੰਦੂ ਨੇ ਨਹੀਂ ਆਖਿਆ ਮੰਦਰ ਢਾਹ ਕੇ ਤੇ ਮਸੀਹ ਇੱਥੇ ਬਣਾ ਦਿਓ, ਹਸਪਤਾਲ ਬਣਾ ਦਿਓ। ਕਦੀ ਕਿਸੇ ਹਿੰਦੂ ਭਰਾ ਨੇ ਆਖਿਆ ਕਿ ਫਲਾਣਾ ਮੰਦਰ ਬਣ ਗਿਆ, ਮੰਦਰ ਬੰਦ ਕਰ ਦਿਓ ਤੇ ਸਾਡੇ ਲਈ ਡਿਸਪੈਂਸਰੀ ਬਣਾ ਦਿਓ। ਵਾਰ-ਵਾਰ ਹਮਲਾ ਗੁਰਦੁਆਰਿਆਂ ਤੇ ਹੁੰਦਾ। ਗੁਰਦੁਆਰੇ ਨਾ ਹੋਣ ਤੇ ਕੀ ਕੁਝ ਨਹੀਂ ਵਾਪਰਿਆ। ਕਰੋਨਾ ਕਾਲ ਲੈ ਲਓ, ਆ ਨਿੱਕੇ ਨਿੱਕੇ ਗੁਰਦੁਆਰਿਆਂ 'ਚ ਕਰੋਨਾ ਕਾਲ ਦੇ ਵਿੱਚ ਲੋਕਾਂ ਦੇ ਲੰਗਰ ਲੱਗੇ ਸੀ। ਸ਼੍ਰੋਮਣੀ ਕਮੇਟੀ ਨੂੰ ਲੋਕੀ ਭੰਡੀ ਤੇ ਜਾਂਦੇ ਆ ਨਾ, ਸ਼੍ਰੋਮਣੀ ਕਮੇਟੀ ਜਿੰਨੀਆਂ ਸੇਵਾਵਾਂ ਵੀ ਕੋਈ ਨਹੀਂ ਕਰਦਾ, ਲੰਗਰਾਂ ਦੀਆਂ, ਹੜ੍ਹ ਪੀੜਤਾਂ ਦੀਆਂ, ਦੂਜਿਆਂ ਤੀਜਿਆਂ ਦੀਆਂ। ਦਰਿਆਵਾਂ ਨੂੰ ਬੰਨ ਮਾਰੇ ਇਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਮਾਰੇ ਆ। ਭਾਵੇਂ ਆਨੰਦਗੜ੍ਹ ਵਾਲੇ ਸੀ, ਭਾਵੇਂ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਸੀ, ਭਾਵੇਂ ਉਹ ਤੁਸੀਂ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖ ਲੈ ਲਓ, 6000 ਕਿੱਲਾ ਕਿਸਾਨਾਂ ਦਾ ਬੀਜ ਕੇ ਦਿੱਤਾ। ਇਹ ਗੁਰਦੁਆਰੇ ਚੋਂ ਬੀਜਿਆ ਕਿ ਸਰਕਾਰ ਨੇ ਦਿੱਤੇ ਸੀ ਭਲਾ? ਤੁਸੀਂ ਆਓ ਚਲੇ ਜਾਓ, ਬਾਬਾ ਸ਼ਿੰਦਰ ਸਿੰਘ ਆ ਸਭਰਾਵਾਂ ਵਾਲੇ, ਉਹਨਾਂ ਤੋਂ ਇਲਾਵਾ ਹੋਰ ਬੜੇ ਬੜੇ ਮਹਾਂਪੁਰਖ ਆ। ਇਹ ਸੰਗਤ ਗੁਰਦੁਆਰਿਆਂ ਦੇ ਰੁਪਈਏ ਰੁਪਈਏ ਤੋਂ ਦਰਿਆਵਾਂ ਨੂੰ ਬੰਨ ਲਾਏ ਸਾਡੀ ਕੌਮ ਨੇ। ਇਹਦੇ ਜਿਹੜਾ ਉੱਠਦਾ ਉਹ ਆਖਦਾ ਗੁਰਦੁਆਰੇ ਬੰਦ ਕਰ ਦਿਓ। ਪਿੱਛੇ ਜੇ ਸਾਡਾ CM ਵੀ ਕਹਿੰਦਾ ਗੁਰਦੁਆਰੇ ਚੋਂ ਗੋਲਕ ਚੁੱਕ ਦਿਓ। ਤੁਹਾਨੂੰ ਤੇ ਬੋਬੇ ਮੋਟੇ ਆਉਂਦੇ ਹੋਣਗੇ, ਤੁਸੀਂ ਤੇ ਕਿਤੇ ਨਾ ਕਿਤੇ ਖਰਚਾ ਬਿੱਲ ਵੱਧ ਘੱਟ ਕਰਕੇ ਕਾਨ ਕੱਢ ਲੈਣੀ ਆ। ਜਿੰਨੀਆਂ ਸੇਵਾਵਾਂ ਪੰਜਾਬ 'ਚ ਚੱਲਣ ਡੀਆਂ ਗੁਰਦੁਆਰਿਆਂ ਦੀ ਇੱਕ ਇੱਕ ਰੁਪਈਏ ਦੀ ਗੋਲਕ ਦੇ ਮੁਤਾਬਕ। ਗੋਲਕ ਕਿਉਂ ਚੁੱਕਦੇ ਹੋ? ਗੋਲਕ ਗਰੀਬ ਦਾ ਮੂੰਹ ਆ।
ਤੁਹਾਡੇ ਪਿੰਡ 'ਚ ਕਿਸੇ ਨੂੰ ਲੋੜ ਪੈ ਜੇ, ਤੁਸੀਂ ਕਿਤੇ ਚੁੱਪ ਕਰਕੇ ਬੈਠੇ ਰਹੋਗੇ? ਉਹ ਖਰਚੇ ਗੁਰੂ ਦੀ ਗੋਲਕ 'ਚ ਹੋਣਗੇ। ਇਸ ਕਰਕੇ ਫਜ਼ੂਲ ਦੀਆਂ ਗੱਲਾਂ ਨੇ, ਡਿਸਪੈਂਸਰੀਆਂ ਬਣਾ ਦਿਓ, ਇਹ ਕੰਮ ਆ ਸਰਕਾਰਾਂ ਦੇ। ਕਦੀ ਕਿਸੇ ਨੇ ਸਰਕਾਰ ਨੂੰ ਜਾ ਕੇ ਆਖਿਆ? ਸਕੂਲ ਬਣਾਉਣੇ, ਡਿਸਪੈਂਸਰ ਇਹ ਬਣਾਉਣੇ, ਕੰਮ ਕਰਨੇ ਸਰਕਾਰਾਂ ਦੇ ਕੰਮ ਆ। ਸਰਕਾਰਾਂ ਟੈਕਸ ਲੈਂਦੀਆਂ ਤੁਹਾਡੇ ਕੋਲੋਂ। ਹਾਂ, ਜਿੱਥੇ ਅਸੀਂ ਬਣਾਉਣ ਜੋਗੇ ਹੈਗੇ ਆ, ਸ਼੍ਰੋਮਣੀ ਕਮੇਟੀ ਦੇ ਵੀ ਹਸਪਤਾਲ ਚੱਲਦੇ ਆ, ਸਕੂਲ ਚੱਲਦੇ ਆ, ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ। ਆਓ ਬਾਬੇ ਖਡੂਰ ਸਾਹਿਬ ਵਾਲੇ, ਖਡੂਰ ਸਾਹਿਬ ਜਾ ਕੇ ਵੇਖ ਲਿਓ, ਕਿੱਡਾ ਸੋਹਣਾ ਕਾਲਜ ਉਹਨਾਂ ਨੇ ਬਣਾਇਆ, ਬੱਚੇ ਤਾਂ ਉੱਥੇ ਵੀ ਪੜ੍ਹਦੇ ਆ। ਉਹ ਜਿੰਨੇ ਜੋਗੇ ਹੈਗੇ ਆ, ਗੋਲਕ ਚੋਂ 100-50 ਇਕੱਠਾ ਕਰਕੇ ਬਣਦਾ ਹੀ ਆ ਸਾਰਾ ਕੁਝ। ਅਸੀਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਆ। ਸਹੀ ਸਰਕਾਰ ਨੂੰ ਕੁਝ ਕਹਿਣਾ ਨਹੀਂ ਤੇ ਚੁੱਪ ਕੇ ਗੁਰਦੁਆਰੇ ਤੇ ਬਿਆਨ ਦੇ ਦਿਓ, ਗੁਰਦੁਆਰੇ ਬੰਦ ਕਰ ਦਿਓ। ਗੁਰਦੁਆਰੇ ਸਾਡੀ ਜਿੰਦ ਜਾਨ ਆ, ਗੁਰੂ ਦੇ ਦਰਬਾਰ ਸਾਡੀ ਰੂਹਦਾਰੀ ਆ। ਖਬਰਦਾਰ ਆ, ਜਥੇਦਾਰ ਸਾਹਿਬ ਨੂੰ ਕਹਿਣਾ ਚਾਹੀਦਾ ਵੀ ਕੋਈ ਭਾਵੇਂ NGO ਵਾਲਾ ਹੋਵੇ ਤੇ ਭਾਵੇਂ ਕੋਈ ਸਰਕਾਰੀ ਹੋਵੇ, ਗੁਰੂ ਧਾਮਾਂ ਦੇ ਉੱਤੇ ਇਦਾਂ ਦੀ ਬਿਆਨਬਾਜ਼ੀ ਕਰਨੀ ਉਸ ਬੰਦੇ ਲਈ ਹਾਨੀਕਾਰਕ ਆ। ਉਹਨੂੰ ਰੋਕਣਾ ਚਾਹੀਦਾ ਵੀ ਨਾ ਕਰੇ ਉਹ ਬੰਦਾ। ਗੁਰੂ ਨਾਨਕ ਦਾ ਘਰ ਤੇ ਬਾਂਹ ਉਦੋਂ ਵੀ ਫੜਦਾ ਸੀ ਜਦੋਂ ਕਸ਼ਮੀਰੀ ਪੰਡਤ ਆਏ ਸੀ। ਇੱਕ ਚੀਜ਼ ਦੱਸ ਕੇ ਤੇ ਮੈਂ ਢਾਡੀ ਸਿੰਘਾਂ ਕੋਲੋਂ ਸੇਵਾ ਲੈਣ ਲੱਗਾ। ਜਦੋਂ ਕਰੋਨਾ ਕਾਲ ਆਇਆ, ਆਕਸੀਜਨ ਦੇ ਸਿਲੰਡਰ ਮੁੱਕ ਗਏ ਸੀ ਨਾ ਇੱਕ ਵਾਰੀ ਭਾਰਤ ਚ ਸਾਰੇ ਚ, ਲੋਕੀ ਹਸਪਤਾਲਾਂ 'ਚ ਮਰਦੇ ਸੀ। ਤੁਸੀਂ ਦਿੱਲੀ ਚਲੇ ਜਾਓ, ਗਾਜ਼ੀਆਬਾਦ ਚਲੇ ਜਾਓ, ਹੋਰ ਇਲਾਕਿਆਂ 'ਚ ਚਲੇ ਜਾਓ, ਜਿਹੜੇ ਗੁਰਦੁਆਰਿਆਂ 'ਚ ਚਾਹ ਦੇ ਲੰਗਰ ਲੱਗਦੇ ਸੀ, ਪਹਿਲੀ ਵਾਰ ਦੁਨੀਆ ਤੋਂ ਜਾ ਕੇ ਗੁਰਦੁਆਰਿਆਂ ਦੇ ਵਿੱਚ ਸਾਹ ਦੇ ਲੰਗਰ ਵੀ ਲੱਗੇ, ਆਕਸੀਜਨ ਦੇ ਸਿਲੰਡਰ ਲਾਏ ਗਏ ਲੋਕਾਂ ਨੂੰ ਫ੍ਰੀ ਫੰਡ। ਇਹ ਗੁਰੂ ਦੀ ਗੋਲਕ ਚੋਂ ਲੱਗੇ, ਕਿਸੇ ਦਾ ਪਿਓ ਥੋੜ੍ਹਾ ਦੇ ਕੇ ਗਿਆ ਸੀ ਉਹਨਾਂ ਦਾ, ਕਿ ਕੋਈ ਦੇ ਕੇ ਗਿਆ ਸੀ। ਇਸ ਤੋਂ ਵੱਧ ਤੇ ਗੁਰੂ ਦੀ ਗੋਲਕ ਕੁਝ ਨਹੀਂ ਕਹੇ। ਨਿਗਲਦੇ ਕਿੰਨੇ ਕੁ ਆ? ਉਹ ਜਦੋਂ ਗ੍ਰੰਥੀ ਦਾ ਘਰ ਨਹੀਂ ਵਿਚਾਰੇ ਦਾ ਪੂਰਾ ਹੋਣ ਡਿਆ, ਕੋਈ ਆਟਾ ਕੌਲੀ ਲੈ ਆਊਗਾ, ਕੋਈ ਰੁਪਈਆ ਪਾ ਦੂ, ਕੋਈ 5 ਰੁਪਈਏ ਪਾ ਦੂਗਾ। ਇਸ ਕਰਕੇ ਬੇਲੋੜੀ ਬਿਆਨਬਾਜ਼ੀ ਸਿਰਫ ਇੱਕ ਮੀਡੀਆ 'ਚ ਰਹਿਣ ਦਾ ਕਾਰਨ ਆ। ਗੁਰਦੁਆਰੇ ਨੇ, ਇਹ ਪੰਜਾਬ ਹੱਸਦਾ ਵਾ, ਵਸਦਾ ਵਾ। ਕੋਈ ਬਿਪਤਾ ਆਵੇ, ਸਭ ਤੋਂ ਪਹਿਲਾਂ ਗੁਰਦੁਆਰੇ ਦਾ ਝੰਡਾ ਹੀ ਅੱਗੇ ਲੱਗਦਾ ਵਾ। NGO ਤੇ ਆਉਂਦੇ ਹੀ ਬਾਅਦ 'ਚ ਆ।